ਉਹਨਾਂ ਨੇ ਇੱਕ ਬੂਥ ਦਾ ਜ਼ਿਕਰ ਕਰਤਾ ਸਾਡੀ ਭੈਣ ਜੀ ਨੇ, ਇੱਕ ਇੱਕ ਦਾ ਹੀ ਕਰ ਰਿਹਾ ਨਾ, ਬਾਕੀ ਰਿਜ਼ਲਟ, ਬਾਕੀ ਜਿਹੜੇ ਬੂਥ ਸੀ, ਮੈਂ ਆਖਿਆ ਦੋ ਸੌ ਬੂਥ ਹੋਊਗਾ ਉਹਨਾਂ ਦੇ ਹਲਕੇ 'ਚ, ਮੈਨੂੰ ਪਤਾ ਨਹੀਂ, ਮੇਰੇ ਹਲਕੇ 'ਚ ਦੋ ਸੌ ਚੌਦਾਂ ਸੀ, ਉੱਥੇ ਵੀ ਦੋ ਸੌ ਦੇ ਲਾਗੇ ਹੋਊਗਾ।
ਹਾਂਜੀ, ਦਾ ਜ਼ਿਕਰ ਕਰ ਰਹੇ। ਹਾਂਜੀ, ਇੱਕ ਦਾ ਕਰ ਰਹੇ।
ਬਾਕੀ ਬੂਥ ਦੱਸੋ ਜੀ ਕਿੱਥੇ। ਚਲੋ ਮੰਨ ਲਓ ਮੈਂ ਤੁਹਾਡੀ ਗੱਲ ਮੰਨ ਲੈਂਦਾ ਕਿ ਤਲਵੰਡੀ 'ਚ ਕਿਤੇ ਅਕਾਲੀ ਵਰਕਰ ਜਾਂ ਸਾਡੇ ਵਰਕਰ ਲੜ ਪਏ ਹੋਣਗੇ, ਮੈਂ ਇਹ ਗੱਲ ਮੰਨ ਲੈਂਦਾ, ਕਿਤੇ ਇੱਕ ਅੱਧੇ ਪਿੰਡ 'ਚ ਕੋਈ ਗੜਬੜ ਹੋ ਗਈ ਹੋਊਗੀ, ਪਰ ਸਰ ਬਾਕੀ ਦੱਸੋ।
ਜਿਹੜਾ
ਤੁਸੀਂ ਏਦਾਂ ਨਾ ਨਾ ਕਰੋ ਯਾਰ, ਇੱਕ ਅੱਧੀ ਨਿੱਕੀ ਗੜਬੜ ਨੂੰ ਏਦਾਂ ਬਣਾ ਦਿਓ ਕਿ ਲਓ ਜੀ ਪੁਲਿਸ ਧੱਕੇਸ਼ਾਹੀ ਕਰਦੀ ਆ ਜੀ, ਫਲਾਣ ਕਰਦੀ ਆ ਜੀ। ਸਰ ਉਹੀ ਪੁਲਿਸ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਕੰਮ ਕਰਦੀ ਰਹੀ ਆ, ਉਹਨਾਂ ਦੇ ਰਾਜ 'ਚ ਜੋ ਕੁਝ ਹੁੰਦਾ ਰਿਹਾ ਪੰਜਾਬ ਨੂੰ ਸਭ ਕੁਝ ਪਤਾ ਹੈ।
ਹੁਣ ਮਜੀਠੀਆ ਸਾਹਿਬ, ਹਾਂ
ਉਹੀ ਪੁਲਿਸ ਆ ਜਿਹੜੀ ਕਾਂਗਰਸ ਦੀ ਅਗਵਾਈ 'ਚ ਕੰਮ ਕਰਦੀ, ਉਹੀ ਪੁਲਿਸ ਸਾਡੀ ਪੁਲਿਸ ਤੇ ਕਾਨੂੰਨ ਦੀ ਆ।
ਚੋਣਾਂ ਤੋਂ ਪਹਿਲਾਂ ਅਕਾਲੀ ਕਾਂਗਰਸੀ ਕਹਿੰਦੇ ਸੈਮੀ ਫਾਈਨਲ ਸਾਡਾ ਜੀ ਬਲਾਕ ਸੰਮਤੀ।
ਧਾਲੀਵਾਲ ਸਾਹਿਬ, ਹੁਣ ਕੇਸ ਜਿਹੜਾ ਵਾ ਵਿਕਰਮ ਮਜੀਠੀਆ ਵਾਲਾ ਕੇਸ ਲੱਗਦਾ, ਕੇਸ ਦੇ ਵਿੱਚ ਤੁਹਾਨੂੰ ਲੱਗਦਾ ਉਹਨਾਂ ਨੂੰ ਬੇਲ ਜਿਹੜੀ ਹੈ, ਜਿਸ ਤਰ੍ਹਾਂ ਉੱਨੀ ਤਰੀਕ ਪੈ ਗਈ ਆ, ਅੱਗੇ ਵੀ ਬੇਲ ਮਿਲਣ ਦੀ ਸੰਭਾਵਨਾ ਤੇ ਸਰਕਾਰ ਜਿਹੜਾ ਕੇਸ ਪੂਰਾ ਅਹ, ਰੱਖਿਆ ਕਿ ਅਹ,
ਦੇਖੋ, ਅਸੀਂ ਆਪਣਾ ਪੱਖ ਪੂਰਾ ਰੱਖਾਂਗੇ ਜਿੱਦਾਂ ਪਹਿਲਾਂ ਹਾਈ ਕੋਰਟ 'ਚ ਰੱਖਿਆ।
ਹੂੰ ਹੂੰ
ਪੰਜਾਬ ਸਰਕਾਰ, ਪੰਜਾਬ ਵਿਜੀਲੈਂਸ ਆਪਣਾ ਪੱਖ ਪੂਰੇ ਮਜ਼ਬੂਤੀ ਦੇ ਨਾਲ ਸੁਪਰੀਮ ਕੋਰਟ 'ਚ ਰੱਖੋ।
ਤੁਸੀਂ ਡੀਏ ਦਾ ਕੇਸ ਮੰਨਦੇ ਜੇ ਕਿ ਡਰੱਗ ਦਾ ਕੇਸ ਮੰਨਦੇ ਜੇ ਉਹਨੂੰ? ਸਰਕਾਰ ਨੇ ਤੇ ਡੀਏ ਦਾ ਕੇਸ ਬਣਾਇਆ ਨਾ, ਉਸ ਤੋਂ ਪਹਿਲਾਂ ਡਰੱਗ ਦਾ ਸੀ। ਤੁਸੀਂ ਕੀ ਕਹਿਣਾ ਚਾਹੁੰਦੇ ਕਿ ਕਿਉਂਕਿ ਲੋਕਾਂ 'ਚ
ਸਰ ਨਾ ਦੋਵਾਂ ਦਾ ਮੜਿਆ, ਦੋਵੇਂ ਜੁੜਦੇ ਆ ਆਪੋ ਵਿੱਚ।
ਓਕੇ
ਕਿਸ ਧੰਦੇ ਤੋਂ ਕਿਹੜਾ ਪੈਸਾ ਆਇਆ,
ਪੈਸਾ ਉਹ ਆ ਨਾ।
ਧੰਦਾ ਕਿਹੜਾ ਸੀ, ਸਮਝਦੇ ਕਿ ਨਹੀਂ ਗੱਲ?
ਠੀਕ ਆ।
ਧੰਦੇ ਦੀ ਗੱਲ ਕਰ ਰਿਹਾ ਮੈਂ ਕਿ ਧੰਦਾ ਕਿਹੜਾ ਸੀਗਾ। ਇਸ ਕਰਕੇ ਦੋਵੇਂ ਇੱਕ ਗੱਲ ਹੈ, ਉਹਨਾਂ ਕੋਲ ਵੱਖਰਾ ਨਹੀਂ ਹੈ ਬਹੁਤਾ।
ਧਾਲੀਵਾਲ ਸਾਹਿਬ।
ਮਾਝੇ ਦੇ ਲੋਕਾਂ ਨੇ, ਮਾਝੇ ਦੇ ਪਾਰਟੀ ਵਰਕਰਾਂ ਨੇ ਜਿੰਨਾ ਜ਼ਬਰਦਸਤ ਆਮ ਆਦਮੀ ਪਾਰਟੀ ਨੂੰ ਰਿਸਪੌਂਸ ਦਿੱਤਾ, ਉਹ ਤੋਂ ਸਪਸ਼ਟ ਹੈ ਕਿ ਸਤਾਈ ਦੀ ਇਲੈਕਸ਼ਨ ਵਿੱਚ ਮਾਝੇ ਦੀਆਂ ਜਿਹੜੀਆਂ ਅਸੈਂਬਲੀ ਦੀਆਂ ਚੌਵੀ ਪੱਚੀ ਸੀਟਾਂ ਨੇ, ਜਿਹੜੀਆਂ ਪਿਛਲੀ ਵਾਰ ਸੋਲਾਂ ਆਈਆਂ ਸੀਗੀਆਂ, ਐਤਕਾਂ ਸਾਨੂੰ ਮਤਲਬ ਇੱਕੀ ਬਾਈ ਸੀਟਾਂ ਜਿਹੜੀਆਂ ਮਾਝੇ ਦੇ ਵਿੱਚੋਂ ਮਿਲ ਗਿਆ ਔਰ ਮਾਝਾ ਜਿਹੜਾ ਅਹਿਮ ਭੂਮਿਕਾ ਜਿਹੜਾ ਨਿਭਾਊਗਾ ਪੰਜਾਬ ਸਰਕਾਰ ਬਣਾਉਣ ਦੇ ਵਿੱਚ। ਸਾਰੇ ਪੰਜਾਬੀਆਂ ਨੇ ਹੀ ਬੜੀ ਵੱਡੀ ਭੂਮਿਕਾ ਨਿਭਾਉਣੀ ਆ, ਪਰ ਅਸੀਂ ਜਿੱਦਾਂ ਪਿਛਲੀ ਵਾਰ ਆਪਣੀ ਭੂਮਿਕਾ ਨਿਭਾਈ ਸੀਗੀ ਸੋਲਾਂ ਸੀਟਾਂ, ਤਾਂ ਕਿ ਐਤਕਾਂ ਵੀ ਇੱਕੀ ਬਾਈ ਸੀਟਾਂ ਦੇ ਕੇ ਪਾਰਟੀ ਨੂੰ ਅਸੀਂ ਆਪਣੀ ਚੰਗੀ ਭੂਮਿਕਾ ਜਿਹੜੀ ਹੈ ਉਹ ਪਾਰਟੀ ਦੇ ਵਿੱਚ ਜਿਹੜਾ ਬਣਾਵਾਂਗੇ। ਸਰਕਾਰ ਸਤਾਈ ਦੇ ਵਿੱਚ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਬਣੂਗੀ। ਉਹ ਇਹ ਸਭ ਤੋਂ ਹੋ ਗਿਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਤੋਂ, ਸਾਰੇ ਪੰਜਾਬ 'ਚ ਹੀ ਹੋ ਗਿਆ, ਪਰ ਮਾਝੇ ਦੇ ਬਾਰੇ ਜੋ ਕਿਹਾ ਜਾਂਦਾ ਸੀ ਉਹ ਸਾਰਾ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਵਧੀਆ ਰਿਸਪੌਂਸ ਜਿਹੜਾ ਉਹ ਮਿਲਿਆ ਔਰ ਸਤਾਈ 'ਚ ਰਿਸਪੌਂਸ ਜਿਹੜਾ ਬਹੁਤ ਵੱਡਾ ਰੰਗ ਲੈ ਕੇ ਆਊਗਾ। ਔਰ ਅਕਾਲੀ ਦਲ ਨੂੰ ਮਾਝੇ ਦੇ ਵਿੱਚ ਕੋਈ ਰਿਸਪੌਂਸ ਨਹੀਂ ਮਿਲਿਆ। ਅਕਾਲੀ ਦਲ ਨੇ ਜਿੰਨੇ ਤਰਨਤਾਰਨ ਦੇ ਵਿੱਚ ਗੈਂਗਸਟਰਾਂ ਦੇ ਸਿਰ ਤੇ ਲੜਾਈ ਲੜਨ ਦੀ ਕੋਸ਼ਿਸ਼ ਕੀਤੀ ਸੀਗੀ, ਉੱਥੇ ਵੀ ਨਹੀਂ ਮਿਲਿਆ। ਔਰ ਅੰਮ੍ਰਿਤਸਰ ਦੇ ਵਿੱਚ ਵੀ ਨਹੀਂ ਮਿਲਿਆ, ਕਿਤੇ ਵੀ ਜਿਸ ਲੈਵਲ ਦਾ ਸੋਚਦੇ ਸੀਗੇ ਮਾੜਾ ਪੱਲਾ ਉਹਨਾਂ ਨੂੰ ਰਿਸਪੌਂਸ ਮਿਲਿਆ। ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ ਸਤਾਈ ਦੇ ਵਿੱਚ ਪੰਜਾਬ 'ਚ ਵੀ ਸਰਕਾਰ ਬਣਾਉਣ ਜਾ ਰਹੀ ਹੈ ਔਰ ਮਾਝਾ ਇਹਦੇ ਵਿੱਚ ਆਪਣੀ ਅਹਿਮ ਭੂਮਿਕਾ ਜਿਹੜੀ ਉਹ ਨਿਭਾਊਗਾ। ਮੈਂ ਇਹ ਇਹ ਤੁਹਾਨੂੰ ਕਹਿਣ ਵਾਸਤੇ ਜਿਹੜਾ ਸੱਦਿਆ ਸੀਗਾ ਕਿ ਇੱਕ ਬਹੁਤ ਵੱਡਾ ਮਤਲਬ ਜਿਹੜੀ ਇਹ ਪ੍ਰਾਪਤੀ ਹੈ ਪੋਲੀਟੀਕਲੀ, ਜਿਹੜੇ ਲੋਕ ਕਹੀ ਜਾਂਦੇ ਕਿ ਮਾਝਾ ਕਮਜ਼ੋਰ ਹੈ ਜੀ, ਮਾਝਾ ਇੱਦਾਂ ਜੀ ਇੱਦਾਂ, ਇਸ ਇਲੈਕਸ਼ਨ ਨੇ ਦੱਸਤਾ ਕਿ ਮਾਝਾ ਕਮਜ਼ੋਰ ਨਹੀਂ ਹੈ, ਮਾਝਾ ਆਪਣੀ ਸਤਾਈ ਦੇ ਵਿੱਚ ਇੱਕ ਵੱਡੀ ਭੂਮਿਕਾ ਨਿਭਾਉਣ ਜਾ ਰਿਹਾ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਔਰ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਮਜੀਠੀਆ ਸਾਹਿਬ ਨੂੰ ਡਬਲ ਝਟਕਾ ਲੱਗਾ, ਸਿਆਸੀ ਝਟਕਾ ਵੀ, ਉਹਨਾਂ ਦੀ ਜ਼ਮੀਨ, ਸਿਆਸੀ ਜ਼ਮੀਨ ਜਿਹੜੀ ਹੈ ਮਜੀਠੇ ਚੋਂ ਖਤਮ ਹੋਈ ਔਰ ਸੁਪਰੀਮ ਕੋਰਟ ਨੇ ਉੱਨੀ ਤਰੀਕ ਪਾ ਕੇ ਉਹਨਾਂ ਦੇ ਕੇਸ ਦੇ ਬਾਰੇ ਚ ਉਹ ਵੀ ਮੈਂ ਤੁਹਾਨੂੰ ਜਿਹੜਾ ਦੱਸਿਆ, ਇਹ ਮੈਂ ਤੁਹਾਨੂੰ ਜਿਹੜਾ ਕਹਿਣਾ ਚਾਹੁੰਦਾ ਸੀ।
ਧਾਲੀਵਾਲ ਸਾਹਿਬ, ਗਨੀਵ ਕੌਰ ਮਜੀਠੀਆ ਦਾ ਬਿਆਨ ਆਇਆ ਕਿ ਜਿੱਤ ਹੈ ਪੰਜਾਬ ਦੀ, ਜਿੱਤ ਨਹੀਂ ਹੈ, ਪੰਜਾਬ ਪੁਲਿਸ ਦੀ ਜਿੱਤ ਹੋਈ ਹੈ।
ਧਾਲੀਵਾਲ ਸਾਹਿਬ, ਦੋ ਹਜ਼ਾਰ
ਪੂਰੇ ਪੰਜਾਬ ਦੇ ਵਿੱਚ ਕਾਫੀ ਧੱਕੇਸ਼ਾਹੀ ਕੀਤੀ ਗਈ ਪੰਜਾਬ ਪੁਲਿਸ ਵੱਲੋਂ।
ਪੰਜਾਬ ਪੁਲਿਸ ਨੂੰ ਵਧਾਈ ਦਿੱਤੀ ਹੈ ਜੀ ਉਹਨਾਂ ਨੇ,
ਕਿਹਨਾਂ ਨੇ?
ਗਨੀਮ ਮਜੀਠੀਆ ਜੀ ਨੇ,
ਗਨੀਵ ਕੌਰ ਮਜੀਠੀਆ ਨੇ।
ਗਨੀਵ ਮਜੀਠੀਆ ਨੇ।
ਮਜੀਠੀਆ ਸਾਹਿਬ ਦੀ ਪਤਨੀ ਨੇ।
ਦੇਖੋ, ਉਹ ਸਾਡੀ ਮਜੀਠੀਆ ਸਾਹਿਬ ਦੀ ਪਤਨੀ ਸਾਡੀ ਭੈਣ ਹੈ, ਛੋਟੀ ਭੈਣ ਹੈ।
ਉਹ ਕਹਿੰਦੇ ਸਰਕਾਰ ਦੀ ਜਿੱਤ ਨਹੀਂ।
ਚੌਦਾਂ ਤਰੀਕ ਨੂੰ ਵੋਟਾਂ ਪਈਆਂ। ਚੌਦਾਂ ਤਰੀਕ ਨੂੰ ਮਜੀਠੇ 'ਚ ਜੇ ਕਿਤੇ ਇੱਕ ਵੀ ਬੂਥ ਦੇ ਉੱਤੇ ਗੜਬੜ ਹੋਈ ਹੈ, ਕਿਸੇ ਨੇ ਧੱਕਾ ਕੀਤਾ, ਤਾਂ ਸਾਡੀ ਭੈਣ ਦੱਸੇ ਕਿ ਇਹ ਬੂਥ ਦੇ ਉੱਤੇ ਧੱਕਾ ਹੋਇਆ। ਕਹਿਣ ਦਾ ਨਹੀਂ, ਪ੍ਰੈਕਟੀਕਲ ਦੱਸੇ। ਸਤਾਰਾਂ ਤਰੀਕ ਨੂੰ ਗਿਣਤੀ ਹੋਈ ਹੈ, ਕਿਸੇ ਮਜੀਠੇ ਦੇ ਬੂਥ ਤੇ ਕਿਤੇ ਗਿਣਤੀ ਦੇ ਵਿੱਚ ਕਾਊਂਟਿੰਗ ਏਜੰਟ ਅੰਦਰ ਬੈਠੇ ਉਹਨਾਂ ਦੇ ਕਿਤੇ ਸਰ ਜੇ ਕੋਈ ਧੱਕਾ ਹੋਇਆ ਤਾਂ ਤਾਂ ਹੀ ਹੈ ਨਾ ਭੈਣ ਜੀ ਐਦਾਂ ਵਧਾਈ ਨਾ ਦੇਣ, ਭੈਣ ਜੀ ਹੁਣੀ ਉਹਦਾ ਆਪ ਵਧਾਈਆਂ ਲੈਣ, ਉਹਨਾਂ ਦੀ ਜ਼ਮੀਨ ਖਿਸਕ ਗਈ, ਉਹ ਪੁਲਿਸ ਨੂੰ ਵਧਾਈਆਂ ਨਾ ਦੇਣ, ਉਹ ਆਪਣੇ ਅੰਦਰ ਝਾਤੀ ਮਾਰਨ ਕਿ ਉਹਨਾਂ ਦੇ ਪਤੀ ਨੇ ਲੰਮਾ ਸਮਾਂ ਜੋ ਮਜੀਠੇ ਦੇ ਵਿੱਚ ਕੀਤਾ ਸੀਗਾ ਉਹਦਾ ਸਿੱਟਾ ਉਹ ਸਭ ਦੇ ਸਾਹਮਣੇ ਆ ਗਿਆ। ਦਹਿਸ਼ਤ ਦੇ ਦਿਨ ਜ਼ਿਆਦਾ ਚਿਰ ਨਹੀਂ ਰਹਿੰਦੇ ਮੇਰੇ ਪਿਆਰੇ ਭੈਣ ਜੀ, ਦਹਿਸ਼ਤ ਦੇ ਦਿਨ ਖਤਮ ਹੋ ਗਏ। ਜਿਹੜਾ ਡਰ ਧਮਕਾ ਕੇ ਮਜੀਠੀਆ ਸਾਹਿਬ ਉੱਥੇ ਪੋਲਿਟਿਕਸ ਕਰਦੇ ਰਹੇ, ਉਹ ਐਤਕਾਂ ਖਤਮ ਹੋ ਗਈ। ਤਾਂ ਲੋਕ ਨਿਕਲ ਕੇ ਬਾਹਰ ਆਏ ਆਪਣੇ ਘਰਾਂ ਚੋਂ, ਲੋਕਾਂ ਨੇ ਆਪਣੀ ਮਰਜ਼ੀ ਦਾ ਵੋਟਾਂ ਪਾਈਆਂ। ਕਿਤੇ ਵੀ ਦੇਖੋ, ਤੁਸੀਂ ਤਾਂ ਅੰਮ੍ਰਿਤਸਰ ਦਾ ਮੀਡੀਆ ਜੇ, ਦੱਸੋ ਮੈਨੂੰ ਫਲਾਣੇ ਬੂਥ ਤੇ ਆਹ ਗੱਲ ਹੋਈ ਆ, ਦੱਸੋ ਭੈਣ ਜੀ, ਦੇਣ ਸਬੂਤ ਦੇਣਾ, ਕਹਿਣਾ ਥੋੜਾ ਕਿ ਇਹਨੂੰ ਵਧਾਈ ਦਿੰਦੇ ਜੀ, ਇਹਨੂੰ ਵਧਾਈ ਦਿੰਦੇ ਆ, ਇਹ ਤਾਂ ਕੀ ਕਾਹਦੀ ਵਧਾਈ ਦੇਣੀ ਉਹਨਾਂ ਨੇ। ਆਪਾਂ ਨੂੰ ਪ੍ਰੈਕਟੀਕਲੀ ਦੱਸਣ ਕਿ ਇੱਥੇ ਗੜਬੜ ਹੋ ਗਈ। ਉਹ ਦੱਸੋ ਤੁਸੀਂ ਯਾਰ, ਵੋਟਾਂ ਪਈਆਂ, ਅਜਨਾਲੇ 'ਚ ਕਿਤੇ ਗੜਬੜ ਹੋਈ ਹੈ? ਵੋਟਾਂ ਵਾਲੇ ਦਿਨ ਰਾਜਾ ਸਾਂਸੀ 'ਚ ਕੋਈ ਗੜਬੜ ਹੋਈ ਹੈ? ਗਿਣਤੀ 'ਚ ਕਿਤੇ ਰਾਜਾ ਸਾਂਸੀ 'ਚ ਗੜਬੜ ਹੋਈ, ਅਜਨਾਲੇ 'ਚ ਹੋਈ, ਮਜੀਠੀਏ 'ਚ ਹੋਈ, ਜੰਡਿਆਲੇ 'ਚ ਹੋਈ, ਕਿੱਥੇ ਹੋਈ ਆ ਦੱਸੋ ਤੁਸੀਂ? ਪੂਰੇ ਮਾਝੇ ਦੇ ਵਿੱਚ ਕਿਤੇ ਵੀ ਗੜਬੜ ਹੋਈ ਆ ਤਾਂ ਮੈਨੂੰ ਦੱਸੋ। ਪਠਾਨਕੋਟ 'ਚ ਹੋਈ ਕਿਤੇ ਹੋਈ ਹੈ ਦੱਸੋ? ਗੁਰਦਾਸਪੁਰ 'ਚ ਕੋਈ ਗੜਬੜ ਹੋਈ?
ਕੋਈ ਤੁਸੀਂ ਦੱਸੋ ਇੱਥੇ ਕਿਤੇ ਗੜਬੜ ਹੋਈ ਜੀ, ਫਲਾਣੇ ਥਾਂ ਤੇ ਗੜਬੜ ਹੋ ਗਈ ਹੈ,
ਉਹ ਕਹਿੰਦੇ ਜੀ ਪਰਚੇ ਪਾ ਪਾ ਕੇ ਪਹਿਲਾਂ ਅਕਾਲੀ ਆਗੂ ਅੰਦਰ ਸੁੱਟਤੇ ਤੇ ਉਸ ਤੋਂ ਬਾਅਦ ਮੈਦਾਨ ਖਾਲੀ ਹੋ ਗਿਆ ਤੇ ਜਾਨ ਅਹ ਜਿੱਤ ਆਸਾਨ ਹੋ ਗਈ।
ਕਿਹੜਾ ਬੰਦਾ ਸੁੱਟਿਆ ਹੁੰਦਾ ਦੱਸੋ। ਮੈਂ ਤਾਂ ਸਾਹਮਣੇ ਜੀ ਆਪਣੀ ਬੜੀ ਕਲੀਅਰ ਗੱਲ ਹੈ, ਕੋਈ ਬੰਦਾ ਦੱਸੋ ਸਾਨੂੰ ਜੀ ਕਿਹੜਾ ਬੰਦਾ ਅਜਨਾਲੇ ਚੋਂ ਕਿਹੜਾ ਬੰਦਾ ਫੜ ਕੇ ਅੰਦਰ ਸੁੱਟਿਆ, ਰਾਜਸ਼ਾਹੀ ਚੋਂ ਕਿਹੜਾ ਸੁੱਟਿਆ, ਮਜੀਠੇ ਚੋਂ ਕਿਹੜਾ ਸੁੱਟਿਆ, ਬਾਬੇ ਬਕਾਲੇ ਚੋਂ ਕਿਹੜਾ ਸੁੱਟਿਆ, ਜੰਡਿਆਲੇ ਚੋਂ ਕਿਹੜਾ ਸੁੱਟਿਆ, ਸਾਨੂੰ ਦੱਸੋ ਜੀ। ਆਹ ਅਕਾਲੀ ਫਲਾਣਾ ਸਿੰਘ ਫਲਾਣਾ ਸਿੰਘ ਫਲਾਣੇ ਪਿੰਡ ਦਾ ਉੱਥੇ ਝੂਠਾ ਕੇਸ ਪਾ ਕੇ ਪੁਲਿਸ ਦੇ ਅੰਦਰ ਕਰਤਾ, ਦੱਸੋ।
ਉਹ ਕਹਿੰਦੇ ਫਾਈਲਾਂ ਨਹੀਂ ਭਰਨ ਦਿੱਤੀਆਂ ਜੀ।
ਮੈਂ ਕਿਹਾ ਜੀ ਦੱਸੋ ਕਿੱਥੇ ਫਾਈਲ ਕਿਹਦੀ ਰੋਕੀ ਹੈ, ਦੱਸੋ। ਮੈਂ ਤਾਂ
ਤਲਵੰਡੀ ਦਸੰਦਾ ਸਿੰਘ ਕੱਥੂ ਨੰਗਲ ਦੇ ਵਿੱਚ ਜੀ ਅਕਾਲੀ ਦਲ ਦਾ ਬੂਥ ਦੀ ਭੰਨਤੋੜ ਕੀਤੀ ਗਈ, ਉਹ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ, ਗਨੀਵ ਕੌਰ ਹੋਰੀ ਵੀ ਮਜੀਠਾ ਇੱਕ ਵੀਡੀਓ ਦੇ ਵਿੱਚ ਜ਼ਿਕਰ ਕਰ ਰਹੇ ਜੀ ਉਸ ਦਾ।
ਦੇਖੋ, ਮੈਂ ਤੁਹਾਨੂੰ ਉਦੋਂ ਇਹ ਗੱਲ ਕਹੀ ਸੀਗੀ, ਉਹਨਾਂ ਨੇ ਇੱਕ ਬੂਥ ਦਾ ਜ਼ਿਕਰ ਕਰਤਾ ਸਾਡੀ ਭੈਣ ਜੀ ਨੇ, ਇੱਕ ਇੱਕ ਦਾ ਹੀ ਕਰ ਰਿਹਾ ਨਾ, ਬਾਕੀ ਰਿਜ਼ਲਟ ਬਾਕੀ ਜਿਹੜੇ ਬੂਥ ਸੀ, ਮੈਂ ਆਖਿਆ ਦੋ ਸੌ ਬੂਥ ਹੋਊਗਾ ਉਹਨਾਂ ਦੇ ਹਲਕੇ 'ਚ, ਮੈਨੂੰ ਪਤਾ ਨਹੀਂ, ਮੇਰੇ ਹਲਕੇ 'ਚ ਦੋ ਸੌ ਚੌਦਾਂ ਸੀ, ਉੱਥੇ ਵੀ ਦੋ ਸੌ ਦੇ ਲਾਗੇ ਹੋਊਗਾ।
ਹਾਂਜੀ, ਉਹਦਾ ਜ਼ਿਕਰ ਕਰ ਰਹੇ ਜੀ। ਹਾਂਜੀ, ਇੱਕ ਦਾ ਕਰ ਰਹੇ ਜੀ।
ਬਾਕੀ ਬੂਥ ਦੱਸੋ ਜੀ ਕਿੱਥੇ। ਚਲ ਮੰਨ ਲਓ ਮੈਂ ਤੁਹਾਡੀ ਗੱਲ ਮੰਨ ਲੈਂਦਾ ਕਿ ਤਲਵੰਡੀ 'ਚ ਕਿਤੇ ਅਕਾਲੀ ਵਰਕਰ ਜਾਂ ਸਾਡੇ ਵਰਕਰ ਲੜ ਪਏ ਹੋਣਗੇ, ਮੈਂ ਇਹ ਗੱਲ ਮੰਨ ਲੈਂਦਾ, ਕਿਤੇ ਇੱਕ ਅੱਧੇ ਪਿੰਡ 'ਚ ਕੋਈ ਗੜਬੜ ਹੋ ਗਈ ਹੋਊਗੀ, ਬਸ ਸਰ ਬਾਕੀ ਦੱਸੋ।
ਜਿਹੜਾ
ਤੁਸੀਂ ਏਦਾਂ ਨਾ ਨਾ ਕਰੋ ਯਾਰ, ਇੱਕ ਅੱਧੀ ਨਿੱਕੀ ਗੜਬੜ ਨੂੰ ਏਦਾਂ ਬਣਾ ਦਿਓ ਕਿ ਲਓ ਜੀ ਪੁਲਿਸ ਧੱਕੇਸ਼ਾਹੀ ਕਰਦੀ ਆ ਜੀ, ਫਲਾਣ ਕਰਦੀ ਆ ਜੀ। ਸਰ ਉਹੀ ਪੁਲਿਸ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਕੰਮ ਕਰਦੀ ਰਹੀ ਆ, ਉਹਨਾਂ ਦੇ ਰਾਜ 'ਚ ਜੋ ਕੁਝ ਹੁੰਦਾ ਰਿਹਾ ਪੰਜਾਬ ਨੂੰ ਸਭ ਕੁਝ ਪਤਾ ਹੈ।
ਹੁਣ ਮਜੀਠੀਆ
ਅਕਾਲੀ
ਉਹੀ ਪੁਲਿਸ ਆ ਜਿਹੜੀ ਕਾਂਗਰਸ ਦੀ ਅਗਵਾਈ 'ਚ ਕੰਮ ਕਰਦੀ, ਉਹੀ ਪੁਲਿਸ ਸਾਡੀ ਪੁਲਿਸ ਤੇ ਕਾਨੂੰਨ ਦੀ ਆ।
ਹਾਂ
ਚੋਣਾਂ ਤੋਂ ਪਹਿਲਾਂ ਅਕਾਲੀ ਕਾਂਗਰਸੀ ਕਹਿੰਦੇ ਸੈਮੀ ਫਾਈਨਲ ਸਾਡਾ ਜੀ ਬਲਾਕ ਸੰਮਤੀ।
ਧਾਲੀਵਾਲ ਸਾਹਿਬ, ਹੁਣ ਕੇਸ ਜਿਹੜਾ ਵਾ ਵਿਕਰਮ ਮਜੀਠੀਆ ਵਾਲਾ ਕੇਸ ਲੱਗਦਾ, ਕੇਸ ਦੇ ਵਿੱਚ ਤੁਹਾਨੂੰ ਲੱਗਦਾ ਉਹਨਾਂ ਨੂੰ ਬੇਲ ਜਿਹੜੀ ਹੈ ਜਿਸ ਤਰ੍ਹਾਂ ਉੱਨੀ ਤਰੀਕ ਪੈ ਗਈ ਆ, ਅੱਗੇ ਵੀ ਬੇਲ ਮਿਲਣ ਦੀ ਸੰਭਾਵਨਾ ਨੇ? ਸਰਕਾਰ ਜਿਹੜਾ ਕੇਸ ਪੂਰਾ ਅ, ਰੱਖਿਆ ਕਿ ਅ,
ਦੇਖੋ ਅਸੀਂ ਆਪਣਾ ਪੱਖ ਪੂਰਾ ਰੱਖਾਂਗੇ ਜਿੱਦਾਂ ਪਹਿਲਾਂ ਹਾਈ ਕੋਰਟ 'ਚ ਰੱਖਿਆ।
ਹੂੰ ਹੂੰ
ਪੰਜਾਬ ਸਰਕਾਰ, ਪੰਜਾਬ ਵਿਜੀਲੈਂਸ ਆਪਣਾ ਪੱਖ ਪੂਰੇ ਮਜ਼ਬੂਤੀ ਦੇ ਨਾਲ ਸੁਪਰੀਮ ਕੋਰਟ 'ਚ ਰੱਖੋ।
ਤੁਸੀਂ ਡੀਏ ਦਾ ਕੇਸ ਮੰਨਦੇ ਜੇ ਕਿ ਡਰੱਗ ਦਾ ਕੇਸ ਮੰਨਦੇ ਜੇ ਉਹਨੂੰ? ਸਰਕਾਰ ਨੇ ਤੇ ਡੀਏ ਦਾ ਕੇਸ ਬਣਾਇਆ ਨਾ, ਉਸ ਤੋਂ ਪਹਿਲਾਂ ਡਰੱਗ ਦਾ ਸੀ। ਤੁਸੀਂ ਕੀ ਕਹਿਣਾ ਚਾਹੁੰਦੇ ਕਿ ਕਿਉਂਕਿ ਲੋਕਾਂ ਦੇ
ਸਾਡਾ ਦੋਵਾਂ ਦਾ ਮੜਿਆ, ਦੋਵੇਂ ਜੁੜਦੇ ਆ ਆਪੋ ਵਿੱਚ।
ਓਕੇ
ਕਿਸ ਧੰਦੇ ਤੋਂ ਕਿਹੜਾ ਪੈਸਾ ਆਇਆ,
ਪੈਸਾ ਉਹ ਆ ਨਾ।
ਧੰਦਾ ਕਿਹੜਾ ਸੀ, ਸਮਝਦੇ ਕਿ ਨਹੀਂ ਗੱਲ?
ਠੀਕ ਆ।
ਧੰਦੇ ਦੀ ਗੱਲ ਕਰ ਰਿਹਾ ਮੈਂ ਕਿ ਧੰਦਾ ਕਿਹੜਾ ਸੀਗਾ। ਇਸ ਕਰਕੇ ਦੋਵੇਂ ਇੱਕ ਗੱਲ ਹੈ, ਉਹਦਾ ਕੋਈ ਵੱਖਰਾ ਨਹੀਂ ਹੈ ਬਹੁਤਾ।
ਧਾਲੀਵਾਲ ਸਾਹਿਬ, ਸੁਖਬੀਰ ਬਾਦਲ ਚੇਤਾਵਨੀ ਦੇ ਕੇ ਗਏ ਜੀ ਡੀਐਸਪੀ ਕਲਿਆਣ ਨੂੰ,
ਅਕਾਲੀ ਕਾਂਗਰਸ ਵੱਲੋਂ ਕਿਹਾ ਗਿਆ ਸੀ ਕਿ ਇਹ ਚੋਣਾਂ ਜਿਹੜੀਆਂ ਨੇ ਸੈਮੀ ਫਾਈਨਲ ਨੇ ਸਤਾਈ ਦੀਆਂ।
ਹਾਂਜੀ
ਡੀਐਸਪੀ ਕਲਿਆਣ ਨੂੰ, ਮਜੀਠੇ ਵਾਲੇ ਨੂੰ ਚੇਤਾਵਨੀ ਦੇ ਕੇ ਗਏ ਸੀਗੇ ਸੁਖਬੀਰ ਬਾਦਲ, ਕਿਵੇਂ ਦੇਖ ਰਹੇ ਹੋ ਪੁਲਿਸ
ਪੁਲਿਸ ਅਧਿਕਾਰੀਆਂ ਨੂੰ ਧਮਕੀਆਂ ਦਿੱਤੀਆਂ ਜਿਹੜੀਆਂ ਮਜੀਠੀਆ ਨੇ,
ਸਰ, ਸੁਖਬੀਰ ਬਾਦਲ ਜਿਹਨੂੰ ਮਰਜ਼ੀ ਚੇਤਾਵਨੀ ਦੇਈ ਜਾਵੇ, ਸਾਡੀ ਫੋਰਸ ਨੂੰ ਡਰਾਵੇ ਧਮਕਾਵੇ, ਉਹਦੀ ਧਮਕੀ ਕੋਈ ਨਾ ਮੰਨਣ ਵਾਲਾ, ਨਾ ਕੋਈ ਸੁਣਨ ਵਾਲਾ, ਨਾ ਉਹਦੀ ਧਮਕੀ ਦਾ ਕਿਤੇ ਕੋਈ ਅਸਰ ਹੈ।
ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਸੁਖਬੀਰ ਬਾਦਲ ਵੱਲੋਂ?
ਉਹ ਮਾਰੀ ਜਾਂਦਾ, ਉੱਦਾਂ ਬੋਲੀ ਜਾਂਦਾ ਜੀ ਅਸੀਂ ਲਿਸਟਾਂ ਬਣਾ ਲਈਆਂ ਜੀ, ਅਸੀਂ ਆਹ ਬਣਾ ਲਿਆ ਜੀ। ਉਹ ਪੰਜ ਵਾਰ ਅੱਗੇ ਤੁਹਾਡੀ ਸਰਕਾਰ ਰਹੀ ਆ, ਨਾ ਕੋਈ ਕੀਤਾ ਨਾ ਕਰਾਇਆ। ਤੁਸੀਂ ਕੀ ਸਮਝਦੇ ਹੋ ਕਿ ਹੁਣ ਵੀ ਤੁਹਾਡੀ ਅਜੇ ਵੀ ਉਹ ਸੁਪਨੇ ਲੈਂਦੇ ਆ?
ਉਹ ਡਾਇਨਾਸੌਰ ਤੇ ਚੜੇ ਆ ਜੀ, ਇੱਕ ਵੀਡੀਓ ਵਾਇਰਲ ਹੋ ਰਹੀ
ਕਹਿੰਦੇ ਡਾਇਨਾਸੌਰ ਵਾਪਸ ਆ ਗਏ।
ਸਰ ਜੀ
ਉਹ ਕਹਿੰਦੇ ਡਾਇਨਾਸੌਰ ਵਾਪਸ ਆ ਗਏ ਆ।
ਡਾਇਨਾਸੌਰ ਤੇ ਚੜੇ ਆ ਜੀ ਉਹ ਉਹ ਡਾਇਨਾਸੌਰ ਤੇ ਚੜੇ ਤੁਰੇ ਆ ਰਹੇ ਨਾਲ ਸੰਗਤ
ਜਿੰਨੇ ਤੁਸੀਂ ਬੰਦੇ ਹੋ, ਤੁਹਾਡੇ ਚੋਂ ਬਹੁਤੇ ਸਾਰੇ ਪੜ੍ਹੇ ਲਿਖੇ ਯੂਨੀਵਰਸਿਟੀਆਂ ਦੇ ਬੰਦੇ ਆ। ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ, ਸਰ, ਤੁਸੀਂ ਇਹਨਾਂ ਦੀਆਂ ਗੱਲਾਂ ਸੁਣਦੇ ਹੋ।
ਮਾਨ ਸਾਹਿਬ ਅੱਗੇ ਵੀ ਭੱਜ ਰਹੇ ਜੀ।
ਉਹ ਨਾ ਨਾ ਸਰ, ਸਰ ਨਾ ਡਾਇਨਾਸੌਰ ਆਉਣਾ, ਸੁਖਬੀਰ ਬਾਦਲ ਹਾਥੀ ਤੇ ਵੀ ਚੜ੍ਹ ਜੇ, ਉਹ ਚੜਿਆ ਇੱਕ ਬਣਾਈ ਉਹਨਾਂ ਨੇ ਡਾਇਨਾਸੌਰ ਦੇ ਹਾਥੀ ਤੇ ਚੜਾ ਦੇਣ ਉਹਨੂੰ, ਜਾਂ ਰਾਜਸਥਾਨ ਚੋਂ ਕੋਈ ਉੱਚਾ ਊਠ ਲਿਆ ਕੇ ਚੜਾ ਦੇਣ, ਉਹ ਊਠ ਤੇ ਚੜ੍ਹ ਜੇ, ਹਾਥੀ ਤੇ ਚੜ੍ਹ ਜੇ।
ਆਹੋ।
ਸਰ, ਅਕਾਲੀ ਦਲ ਦੀ ਪੰਜਾਬ ਚ ਆਉਂਦਾ, ਉਹਨੂੰ ਜਿੱਥੇ ਮਰਜ਼ੀ ਚੜ੍ਹ ਜੇ ਜੀ।
ਧਾਲੀਵਾਲ ਸਾਹਿਬ, ਇੱਕ
ਧਾਲੀਵਾਲ ਸਾਹਿਬ, ਜਾਖੜ ਜਾਖੜ ਇੱਕ ਮਿੰਟ, ਸੁਨੀਲ
ਪੂਰੀ ਹੋ ਲੈਣ ਦੋ ਯਾਰ, ਕੀ ਹੋ ਗਿਆ?
ਇੱਕ ਨੂੰ ਕੰਪਲੀਟ ਤਾਂ ਕਰ ਲੈ।
ਇੱਕ
ਧਾਰੀਵਾਲ ਸਾਹਿਬ,
ਅੱਛਾ, ਉਹ
ਸੁਨੀਲ ਜਾਖੜ ਦਾ ਇੱਕ ਬਿਆਨ ਆਇਆ।
ਗੱਠਜੋੜ ਨੂੰ ਲੈ ਕੇ
ਥੋੜਾ ਥੋੜਾ ਪੁੱਛ ਲਓ ਯਾਰ।
ਯਾਰ ਬੋਲ ਦੋ
ਇੱਕ ਜਣਾ ਵਾਰੀ ਵਾਰੀ
ਇੱਕ ਜਣਾ ਗੱਠ ਜੋੜ ਨੂੰ ਲੈ ਕੇ ਸੁਨੀਲ ਜਾਖੜ।
ਗੱਠਜੋੜ ਨੂੰ ਲੈ ਕੇ ਨਰਮ ਜਿਹੜੇ ਸੁਰ ਨਰਮ ਹੋਏ ਨੇ ਦੋਵਾਂ ਧਿਰਾਂ ਦੇ, ਕਿਵੇਂ ਦੇਖਦੇ ਹੋ?
ਯਾਰ ਪੂਰੀ ਹੋ ਲੈਣ ਦੋ ਕੀ ਸਾਰਾ ਕੁਝ ਬੋਲਣ ਦੋ ਯਾਰ।
ਕਹਿੰਦਾ ਇੱਕ ਮਿੰਟ ਬਾਲਸਾ, ਕੀ ਜਵਾਬ?
ਇੱਕ ਇੱਕ ਕਰਕੇ ਪੁੱਛ ਲਿਆ ਕਰੋ ਯਾਰ, ਇਹ ਪੁੱਛਣਾ ਪੈਣਾ ਡਾਇਨਾਸੌਰ।
ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਜਿਹੜੇ ਨੇ ਸੁਰ ਨਰਮ ਹੋਏ ਨੇ, ਕਿਵੇਂ ਦੇਖਦੇ ਹੋ?
ਕੀ ਨਰਮ ਕੀ ਵੀ ਹੋ ਜੂ ਕਿ ਨਹੀਂ ਹੋ ਜੂ?
ਹੂੰ
ਉਹ ਕਹਿੰਦੇ ਆ ਵੀ ਅਸੀਂ ਗੱਲਬਾਤ ਜਿਹੜੀ ਇਹ ਦੇਖ ਰਹੇ ਹਾਂ।
ਕੌਣ ਕੌਣ ਦੇਖਦਾ? ਸੁਨੀਲ ਜਾਖੜ?
ਜਾਖੜ ਨੇ ਵੀ ਕਿਹਾ ਤੇ ਇਧਰੋਂ
ਜਾਖੜ ਸਾਹਿਬ ਤੇ ਅਕਾਲੀ ਦਲ ਹੀ ਵਹਿੰਦੇ ਆ, ਉਹ ਤੇ ਬੀਜੇਪੀ ਵੱਲ ਵਹਿੰਦੇ ਹੀ ਨਹੀਂ।
ਹੂੰ
ਉਹਨਾਂ ਨੂੰ ਬੀਜੇ ਅਕਾਲੀ ਦਲ ਦੀ ਬੜੀ ਚਿੰਤਾ, ਉਹ ਤੇ ਉਹਦੇ ਵਹਿੰਦੇ ਰਹੇ। ਵੇਖੋ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ, ਅਕਾਲੀ ਜਾਂ ਬੀਜੇਪੀ ਇਕੱਠੇ ਹੋ ਜਾਣ ਤਾਂ ਵੀ ਕੋਈ ਫਰਕ ਨਹੀਂ, ਵੱਖ-ਵੱਖ ਹੋ ਜਾਣ ਤਾਂ ਵੀ ਕੋਈ ਫਰਕ ਨਹੀਂ।
ਰੀਲਾਂ ਆਈਆਂ ਸਾਰੀਆਂ ਸਾਰੀਆਂ ਰੀਲਾਂ।
ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ, ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ।
ਧਾਲੀਵਾਲ ਸਾਹਿਬ, ਅੱਛਾ
ਲਾਓ ਲਾ ਲਓ।
ਸੁਨੀਲ ਜਾਖੜ ਸੁਨੀਲ ਜਾਖੜ ਦਾ ਇੱਕ ਸਰ ਬਿਆਨ ਹੈ ਕਿ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਲਾਅ ਐਂਡ ਆਰਡਰ ਤੇ ਵੀ ਇਜਲਾਸ ਕਰਾਉਣਾ ਚਾਹੀਦਾ।
ਕਾਂਗਰਸ ਦੀ ਹਾਰ ਦਾ ਕੀ ਕਰ
ਬੇੜਾ ਬੇੜਾ ਗਰਕ ਹੋਇਆ ਕਹਿੰਦੇ ਪੰਜਾਬ ਦਾ ਪੂਰੇ ਲਾਅ ਐਂਡ ਆਰਡਰ ਦਾ, ਜਾਖੜ ਸਾਹਿਬ ਨੇ ਕਿਹਾ।
ਨਹੀਂ ਨਹੀਂ, ਜਿਸ ਪਾਰਟੀ ਦੇ ਪ੍ਰਧਾਨ ਰਹੇ ਆ, ਜਿਸ ਪਾਰਟੀ ਦੇ ਅੱਜ ਪ੍ਰਧਾਨ ਨੇ ਸਰ, ਉਹਨਾਂ ਨੂੰ ਕਈ ਗੁਣਾ ਬਿਹਤਰ ਆ। ਠੀਕ ਹੈ, ਇਹ ਗੱਲ ਅਸੀਂ ਮੰਨਦੇ ਆ ਕਿ ਗੈਂਗਸਟਰ ਪਾਲ ਗਏ। ਇਹ ਇਹ ਤੁਸੀਂ ਕੱਲ ਪਰਸੋਂ ਪੜ੍ਹਿਆ ਨਾ ਟ੍ਰਿਬਿਊਨ ਦੇ ਵਿੱਚ ਜਿਹੜੀ ਸਟੋਰੀ ਲੱਗੀ ਡਰੱਗ ਵਾਲੀ, ਕਿ ਤਿਰਾਸੀ ਚੁਰਾਸੀ ਪਰਸੈਂਟ ਜਿਹੜੇ ਪ- ਕੇਸਾਂ ਦਾ ਨਿਪਟਾਰਾ ਹੋਇਆ, ਸਜ਼ਾ ਹੋਈ ਬਹੁਤ ਵੱਡੀ, ਉਹ ਕਿਹਨੇ ਕੀਤੀ? ਪੰਜਾਬ ਸਰਕਾਰ ਨੇ ਕੀਤੀ ਹੈ। ਮਜੀਠੀਆ ਉਹਨਾਂ ਨੂੰ ਕਿਹਨੇ ਅੰਦਰ ਕੀਤਾ? ਪੰਜਾਬ ਸਰਕਾਰ ਨੇ ਕੀਤਾ। ਇਹ ਜਿਹੜੇ ਚਾਰ ਗੈਂਗਸਟਰ ਤੁਰੇ ਫਿਰਦੇ ਆ, ਤੁਸੀਂ ਵਕਤ ਆਉਂਦਾ ਜਦੋਂ ਦੇਖਿਓ ਕੀ ਬਣਦਾ।
ਧਾਲੀਵਾਲ ਸਾਹਿਬ, ਇੱਕ
ਇਹਨਾਂ ਨੂੰ ਅਸੀਂ ਟਿਕਣ ਨਹੀਂ ਦਿੰਦੇ ਪੰਜਾਬ 'ਚ, ਭਾਵੇਂ ਜੋ ਮਰਜ਼ੀ ਹੋ ਜਾਏ।
ਧਾਲੀਵਾਲ ਸਾਹਿਬ, ਕਾਂਗਰਸ ਦੀ ਪੋਜੀਸ਼ਨ ਨੂੰ ਕਿਵੇਂ ਦੇਖਦੇ ਹੋ? ਬਾਈਕਾਟ ਵੀ ਉਹਨਾਂ ਨੇ ਕੀਤਾ ਸੀ, ਪਰ ਜਿੱਥੇ ਲੜੀ ਆ ਉੱਥੇ ਵੀ ਇੱਕ ਇੱਕ ਦੋ ਦੋ ਸੀਟਾਂ ਜਿੱਤੀਆਂ।
ਮੈਂ ਤੁਹਾਨੂੰ ਦੱਸਿਆ ਕਿ ਕੋਈ ਬਾਈਕਾਟ ਨਹੀਂ, ਕਾਂਗਰਸ ਭੱਜ ਗਈ, ਉਹਨਾਂ ਨੂੰ ਪਤਾ ਸੀ ਸਾਨੂੰ ਇੱਥੋਂ ਕੋਈ ਵੋਟ ਨਹੀਂ ਪੈਣੀ, ਉਹ ਭੱਜ ਗਈ। ਜਿੱਥੇ ਉਹਨਾਂ ਨੇ ਲੜ ਕੇ ਵੇਖ ਲਿਆ, ਉੱਥੇ ਜਿਹੜੀ ਉਹਨਾਂ ਦੀ ਹਾਲਤ ਹੋਈ ਹੈ, ਜੰਡਿਆਲੇ ਲੜੀ ਉਹਨਾਂ ਨੇ, ਕੀ ਹਾਲਤ ਹੋਈ ਉੱਥੇ ਦੱਸੋ ਤੁਸੀਂ।
ਮੈਂ ਸਰ, ਕੁਝ ਹਲਕਿਆਂ ਦੇ ਵਿੱਚ ਕਾਂਗਰਸ ਨੇ ਜਿਹੜੀ ਆ ਅਕਾਲੀ ਦਲ ਦੀ ਸਪੋਰਟ ਕੀਤੀ ਆ, ਰਾਜਾ ਸਾਂਸੀ ਲਾ ਲਓ ਜਾਂ ਹੋਰ ਜਿੱਥੇ ਜਿੱਥੇ ਬਾਈਕਾਟ ਕੀਤਾ ਸੀ, ਤੁਹਾਡੇ ਹਲਕੇ ਦੀ ਗੱਲ।
ਉਹਨਾਂ ਨਾਲ ਇਕੱਠੇ ਬੈਠੇ ਸੀ ਬੂਥਾਂ ਤੇ ਕਾਂਗਰਸ ਤੇ ਅਕਾਲੀ। ਵੇਖੋ, ਅਸੀਂ ਤੇ ਕਹਿੰਦੇ ਰਹੇ ਕਿ ਪੰਜਾਹ ਸੱਠ ਸਾਲ ਤੋਂ ਇਕੱਠੇ ਹੀ ਨੇ, ਇਹ ਤਾਂ ਪੰਜ ਸਾਲ ਉਹਦੇ ਤੇ ਪੰਜ ਸਾਲ ਉਹਦੇ, ਇਹ ਵੰਡ ਲੈਂਦੇ ਆ। ਐਤਕਾਂ ਵੀ ਲੋਕਾਂ ਨੇ ਵੇਖਿਆ, ਸਭ ਇਕੱਠੇ ਬੈਠੇ, ਮੇਰੇ ਨਾਲੇ ਹਲਕੇ ਸਾਰੇ ਇਕੱਠੇ ਬੈਠੇ, ਰਾਏ ਸਾਹਿਬ ਇਕੱਠੇ ਬੈਠੇ ਸੀਗੇ, ਸਮਝੇ ਨਹੀਂ ਗੱਲ? ਇਸ ਕਰਕੇ ਅਕਾਲੀ ਕਾਂਗਰਸੀ ਸੱਤਾ ਲਈ ਪੰਜ ਪੰਜ ਸਾਲ ਕਰਦੇ ਰਹੇ ਆ। ਹੁਣ ਉਹ ਤੜਫਦੇ ਆ ਕਿ ਆਮ ਆਦਮੀ ਪਾਰਟੀ ਕਿੱਥੋਂ ਆ ਗਈ ਹੈ। ਉਹ ਹੁਣ ਕੋਸ਼ਿਸ਼ ਕਰਦੇ ਆ ਕਦੀ ਕਿਤੇ ਬੀਜੇਪੀ ਨਾਲ ਗੱਠਜੋੜ ਕਰ ਲਓ, ਇਹਦੇ ਨਾਲ ਕਰ ਲਓ, ਇਹਦੇ ਨਾਲ ਕਰ ਲਓ। ਇਹ ਜਿੱਥੇ ਮਰਜ਼ੀ ਇਕੱਠੇ ਹੋ ਜਾਣ ਜੀ, ਇਹ ਜਿਹੜਾ ਸੁਣੋ, ਇਹ ਜੋ ਮਰਜ਼ੀ ਕਰ ਲੈਣ, ਇਹ ਇਹ ਸਿਆਸੀ ਤੌਰ ਤੇ ਨਕਾਰੇ ਹੋਏ ਲੋਕ ਹੈ, ਰੱਦ ਕੀਤੇ ਹੋਏ ਲੋਕ ਨੇ।
ਧਾਲੀਵਾਲ ਸਾਹਿਬ ਇੱਕ
ਇਹ ਕੀ ਕਹਿੰਦੇ ਨੇ, ਜਿੱਦਾਂ ਕਹਿੰਦੇ ਨੇ ਕਬਾੜ ਦਾ ਮਾਲ ਆ, ਇਹ ਉਹ ਨੇ। ਇਹ ਕਰਕੇ ਇਹਨਾਂ ਤੇ ਲੋਕ ਕੋਈ ਯਕੀਨ ਨਹੀਂ ਕਰਨ ਨੂੰ ਤਿਆਰ, ਭਾਵੇਂ ਜੋ ਮਰਜ਼ੀ ਕਰ ਲੈਣ।
ਧਾਰੀਵਾਲ ਸਾਹਿਬ,
ਧਾਲੀਵਾਲ ਸਾਹਿਬ, ਇੱਕ ਸੀਐਮ ਭਗਵੰਤ ਮਾਨ ਦਾ ਨਾਮ ਗੈਂਗਸਟਰਵਾਦ ਨਾਲ ਜੋੜਿਆ ਜਾ ਰਿਹਾ ਜੱਗੂ ਭਗਵਾਨਪੁਰੀ ਨਾਲ। ਬੀਤੇ ਦਿਨ ਇੱਕ ਡੋਨੀ ਬੱਲ ਨਾਂ ਦੇ ਗੈਂਗਸਟਰ ਨੇ ਇਲਜ਼ਾਮ ਲਗਾਏ ਨੇ, ਸੁਨੀਲ ਜਾਖੜ ਨੇ ਵੀ ਇਸ ਤੇ ਸਵਾਲ ਚੁੱਕੇ ਨੇ।
ਜੋੜਿਆ ਕਿੰਨੇ ਆ?
ਕਿਵੇਂ ਦੇਖ ਰਹੇ ਹੋ ਜਾਣਬੁੱਝ ਕੇ ਨਾਮ ਜਿਹੜਾ ਜੋੜਿਆ ਜਾ ਰਿਹਾ ਸੀਐਮ ਦਾ?
ਇੱਕ ਇੱਕ ਬਦਨਾਮ ਗੈਂਗਸਟਰ ਦੇ ਆਖੇ ਕੋਈ ਸੀਐਮ ਦਾ ਨਾਂ ਜੁੜ ਜੂਗਾ? ਇਹ ਕੌਣ ਹੈ ਡੋਨੀ ਬੱਲ ਬੁੱਲ ਜੇ ਕੌਣ ਨੇ? ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਗੈਂਗਸਟਰਾਂ ਦੀ ਸਪੋਰਟ ਕਰਦਾ?
ਸੁਨੀਲ ਜਾਖੜ ਸੁਨੀਲ ਜਾਖੜ ਸਪੋਰਟ ਕਰ ਰਿਹਾ ਜੀ ਇਸ ਬਿਆਨ ਦੀ।
ਸਰ, ਮੈਂ ਤਾਂ ਸੁਨੀਲ ਜਾਖੜ ਦੇ ਵਿਹਲੇ ਨੇ ਕੰਮ ਹੀ ਕੋਈ ਨਹੀਂ। ਉਹਨੂੰ ਤਾਂ ਕੋਈ ਜਿੰਨੇ ਬਿਆਨ ਦੇਤਾ ਸੁਨੀਲ ਜਾਖੜ ਨੇ ਉਹਦੀ ਸਪੋਰਟ ਕਰ ਦੇਣੀ, ਉਹਦੇ ਟਵੀਟ ਕਰ ਦਿੰਦਾ ਉਸ ਵੇਲੇ। ਉਹ ਵਿਹਲਾ ਵਿਚਾਰਾ, ਉਹਨੂੰ ਕੋਈ ਕੰਮ ਤੇ ਨਹੀਂ। ਬੀਜੇਪੀ ਕਿਸੇ ਨੂੰ ਪੁੱਛਦੀ ਨਹੀਂ। ਬੀਜੇਪੀ ਦੇ ਕੈਪਟਨ ਨੂੰ ਵਿਹਲਾ ਕਰਕੇ ਬਹਾਤਾ, ਇਹਨਾਂ ਨੂੰ ਵਿਹਲਾ ਕਰਕੇ ਬਹਾਇਆ। ਉਹ ਵਿਹਲੇ ਵਿਚਾਰੇ ਆਪਣਾ ਦਿਲ ਪਰਚਾਵਾ ਕਰਦੇ ਰਹਿੰਦੇ ਸੁਨੀਲ ਜਾਖੜ ਹੋਣੀ।
ਅਕਾਲੀ ਅਕਾਲੀ ਦਲ ਕਾਂਗਰਸ ਕਹਿ ਰਹੀ ਸੀ ਕਿ ਸੈਮੀ ਫਾਈਨਲ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਵਾਕਈ ਸੈਮੀ ਫਾਈਨਲ ਰਹੀ ਆ ਸਤਾਈ ਜੀ।
ਸਾਰੋ ਸੈਮੀ ਫਾਈਨਲ ਮੰਨ ਲੈਣ, ਫਾਈਨਲ ਮੰਨ ਲੈਣ, ਪਰ ਸਤਾਈ ਚ ਫਾਈਨਲ ਹੋਣ ਜਾ ਰਿਹਾ ਤੇ ਫਾਈਨਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ। ਝਾੜੂ ਜਿਹੜਾ ਬਹੁਤ ਵੱਡੀ ਲੀਡ ਨਾਲ ਜਿੱਤੂਗਾ, ਫਾਈਨਲ ਹੀ ਫਾਈਨਲ ਹੈ। ਤੁਸੀਂ ਇਹਦਾ ਫਾਈਨਲ ਕੱਢ ਲਓ, ਇਹਦਾ ਕੱਢ ਲਓ ਤੁਸੀਂ। ਇਲੈਕਸ਼ਨ ਹੋਈ ਆ, ਹਰ ਪਿੰਡ ਦੇ ਵਿੱਚ ਬੂਥ ਲੱਗਾ ਪੰਜਾਬ ਦਾ। ਕਿਤੇ ਕੁਝ ਥਾਵਾਂ ਤੇ ਅਸੀਂ ਹਰੇ ਵੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਉਨਾਸੀ ਸੀਗੀ, ਅਸੀਂ ਅਠਵੰਜਾ ਜਿੱਤੇ ਆ। ਮਤਲਬ ਇਹ ਇਹ ਕਿਤੇ ਹਰੇ ਵੀ ਆ ਤਾਂ ਆਪਾਂ ਕੈਲਕੂਲੇਟ ਕਰ ਲਓ ਵੀ ਸਰਕਾਰ ਕਿਹਦੀ ਆ ਰਹੀ, ਆਮ ਆਦਮੀ ਪਾਰਟੀ ਦੀ ਆ ਰਹੀ।
ਧਾਰੀਵਾਲ ਸਾਹਿਬ, ਗੈਂਗਸਟਰਵਾਦ ਖਤਮ ਕਿੱਦਾਂ ਹੋਏਗਾ?
ਬਾਤ ਜਲਦੀ ਹੋ ਜਾਊਗਾ, ਹੋਰ ਕੀ ਕਹਿੰਦੇ ਤੁਸੀਂ?
ਕਿੱਦਾਂ ਕਿੱਦਾਂ ਹੋਏਗਾ?
ਤਰੀਕ ਦੇ ਦਿਓ ਜੀ,
ਕਿੱਦਾਂ ਹੋ ਰਿਹਾ ਅੱਗੇ?
ਤਰੀਕ ਤੇ ਦੇ ਦਿਓ।
ਇਹ ਤਰੀਕਾ ਦਾ ਕੰਮ ਨਹੀਂ ਹੁੰਦਾ,
ਇਹ ਖਤਮ ਹੋ ਹੀ ਨਹੀਂ ਰਿਹਾ।
ਇਹਨਾਂ ਤਰੀਕ ਦੇ ਦਿਓ ਇੱਕ।
ਇਹ ਸਭ ਤਰੀਕਾ ਦਾ ਕੰਮ ਨਹੀਂ ਹੁੰਦਾ, ਤਰੀਕਾ ਵਾਲਾ ਕੰਮ ਨਹੀਂ ਹੈ। ਸਮਝਦੇ ਕਿ ਨਹੀਂ ਗੱਲ? ਜਦੋਂ ਅਸੀਂ ਲੱਗੇ ਆ, ਇਮਾਨਦਾਰੀ ਨਾਲ ਲੱਗੇ ਆ, ਹਰ ਚੀਜ਼ ਲੱਗੇ ਆ। ਦੇਖੋ, ਮੁਹਾਲੀ 'ਚ ਕਤਲ ਹੋਇਆ, ਅਗਲੇ ਦਿਨ ਹੀ ਉਹਦਾ ਜਵਾਬ ਮਿਲ ਗਿਆ।
ਦੋ ਮਹੀਨੇ 'ਚ
ਅੱਛਾ, ਸਤਾਈ ਤੋਂ ਪਹਿਲੇ ਹੋ
ਜਿੱਥੇ ਵੀ ਏਦਾਂ
ਤਿੰਨ, ਧਾਰੀਵਾਲ ਸਾਹਿਬ, ਦੋ ਮਹੀਨਿਆਂ 'ਚ ਤਿੰਨ ਕਤਲ, ਦੋ
ਜਾਏਗਾ, ਸਤਾਈ ਤੋਂ ਪਹਿਲੇ ਹੋ ਜਾਏਗਾ।
ਸਾਡੀ, ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਉਹਦਾ ਜਵਾਬ ਆ ਰਿਹਾ ਕਿ ਨਹੀਂ ਆ ਰਿਹਾ?
ਮਹੀਨੇ 'ਚ।
ਸਾਡੀ ਫੋਰਸ ਉਹਦਾ ਜਵਾਬ ਦੇ ਰਹੀ ਕਿ ਨਹੀਂ ਦੇ ਰਹੀ?
ਨਹੀਂ, ਸਤਾਈ ਤੋਂ ਪਹਿਲੇ ਹੋ ਜਾਏਗਾ ਖਤਮ।
ਅਸੀਂ ਸੁਣੋ ਸੁਣੋ ਸਰ, ਅਸੀਂ ਪਹਿਲਾਂ ਡਰੱਗ ਡੀਲਰਾਂ ਨਾਲ ਲੜਾਈ ਲੜੀ ਹੈ, ਹੁਣ ਅਸੀਂ ਗੈਂਗਸਟਰਾਂ ਨਾਲ ਲੜਾਈ ਲੜਦੇ। ਇਹ ਲੜਾਈ ਕਦੋਂ ਕੰਪਲੀਟ ਹੋ ਜੇ? ਹੋ ਸਕਦਾ ਦੋ ਮਹੀਨੇ ਹੋ ਜਾਵੇ, ਚਾਰ ਚ ਹੋ ਜਾਏ, ਛੇ ਚ ਹੋ ਜਾਏ। ਇਹ ਜਦੋਂ ਕੰਪਲੀਟ ਹੋ ਗਈ ਤੁਹਾਨੂੰ ਦੱਸ ਦਿਆਂਗੇ, ਕੰਪਲੀਟ ਹੋ ਜੂਗੀ ਇਹ, ਤੁਸੀਂ ਘਬਰਾਓ।
ਧਾਲੀਵਾਲ ਸਾਹਿਬ, ਇੱਕ ਥੋੜਾ ਕਲੀਅਰ ਕਰੋ, ਇੱਕ ਮਿੰਟ, ਇੱਕ ਥੋੜਾ ਕਲੀਅਰ ਕਰੋ, ਕਿਉਂਕਿ ਨਾਮ ਲੱਗ ਰਿਹਾ ਸੀਗਾ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਇਹ ਨਾਮ ਲੱਗ ਰਿਹਾ ਕਿ ਕਤਲ ਬਹੁਤ ਹੋ ਰਹੇ ਨੇ। ਥੋੜਾ ਜਿਹਾ ਸਾਨੂੰ ਇਸ ਬਾਰੇ, ਆਮ ਲੋਕਾਂ ਦੇ ਕਤਲ ਹੋ ਰਹੇ ਨੇ ਜਾਂ ਗੈਂਗਸਟਰਵਾਦ ਆਪਸ ਚ ਲੜ ਰਹੇ ਨੇ, ਥੋੜਾ ਇਹ ਕਲੀਅਰ ਕਰ ਦਿਓ।
ਤੁਸੀਂ ਉਹਦਾ ਸੁਣੀਏ, ਮੈਂ ਵੀ ਸੁਣਿਆ ਉਹਦਾ ਡੋਨੀ ਬੱਲ ਕੇ ਕੌਣ ਆ, ਉਹ ਕੀ ਕਹਿਣ ਡਿਆ?
ਹਾਂਜੀ ਹਾਂਜੀ ਹਾਂ, ਆਪਸ ਚ ਲੜ ਰਹੇ ਜੀ।
ਉਹ ਆਪਸੀ ਲੜਾਈ ਕਰ ਰਹੇ। ਪਹਿਲਾਂ ਅੱਧੇ ਕੁ ਦਿਨ ਇਹਨਾਂ ਨੇ ਆਪੇ ਮਰ ਜਾਣਾ, ਬਾਕੀ ਜਿਹੜੇ ਰਹਿੰਦੇ ਖੁੰਦੇ ਆ ਜੇ ਨਹੀਂ ਹਟਣਗੇ ਤੇ ਪੁਲਿਸ ਮਾਰ ਦੂਗੀ। ਇਹਨਾਂ ਦਾ ਅੰਤ ਤੇ ਇਹੀ ਹੋਊ, ਹੋਰ ਕੀ ਹੋਊਗਾ ਇਹਨਾਂ ਦਾ?
ਹੂੰ
ਜੇ ਜਿਹੜੇ ਲੋਕਾਂ ਨੂੰ ਮਾਰਦੇ ਇਹਨਾਂ ਦਾ ਅੰਤ ਇਹੀ ਹੋਊਗਾ।
ਇਹ ਚੇਤਾਵਨੀ ਦਿੰਦੇ ਹੋ ਤੁਸੀਂ ਇਹਨਾਂ ਨੂੰ, ਇਹ ਜਿਹੜੇ ਸ਼ਰੇਆਮ ਮੀਡੀਆ ਦੇ ਵਿੱਚ ਆ ਕੇ?
ਬਿਲਕੁਲ, ਕਈ ਇਹਨਾਂ ਦਿੱਤੀ ਆ ਚੇਤਾਵਨੀ, ਕਈ ਇਹਨਾਂ ਦਿੱਤੀ ਸਰ ਕਿ ਮੁੱਖ ਧਾਰਾ ਚ ਆ ਜਾਓ, ਨਹੀਂ ਤੇ ਜੇਲ੍ਹ ਆ, ਤੇ ਜਾਂ ਵਜੇ ਪੁਲਿਸ ਨਾਲ ਮੁਕਾਬਲਾ ਕਰੋਗੇ ਤੇ ਐਂਡ ਆ ਲਾਈਫ ਦਾ।
ਹੂੰ ਸੀਐਮ ਸਾਹਿਬ ਸੀਐਮ ਸਾਹਿਬ ਕਹਿੰਦੇ ਕਿ ਮੈਂ ਇਹਨਾਂ ਨੂੰ ਮਾਵਾਂ ਦੀਆਂ ਗੋਦੀਆਂ 'ਚ ਸੌਣ ਨਹੀਂ ਦੇਵਾਂਗਾ ਜਿਨ੍ਹਾਂ ਨੇ ਮਾਵਾਂ ਦੇ ਪੁੱਤ ਮਾਰੇ ਨੇ। ਕਿਵੇਂ ਦੇਖ ਰਹੇ ਹੋ ਇਹ ਬਿਆਨ?
ਬਿਲਕੁਲ ਸਹੀ ਕਿਹਾ ਸੀਐਮ ਸਾਹਿਬ ਨੇ ਕਿ ਜਦ ਸਾਡੇ ਲੋਕਾਂ ਦੇ ਘਰ ਉਜਾੜ ਕੇ ਉਹ ਕਿੱਦਾਂ ਸੌ ਜਾਣਗੇ?
ਹੂੰ
ਜਿਹੜਾ ਵੀ ਕਿਸੇ ਦਾ ਘਰ ਉਜਾੜਦਾ ਸਰ, ਉਹਦਾ ਵੀ ਉਜਾੜ ਦਿਆਂਗੇ, ਤੁਸੀਂ ਘਬਰਾਓ ਨਾ ਇੱਕ।
ਠੀਕ ਹੈ ਜੀ, ਠੀਕ ਹੈ।
ਹਾਂ।